ਅਠਾਰਾਂ ਜੂਨ ਉੱਨੀ ਸੌ ਸੋਲਾਂ ਨੂੰ ਗਦਰ ਲਹਿਰ ਦੇ ਕੁਝ ਆਗੂਆਂ ਨੂੰ ਫਾਂਸੀ ਹੁੰਦੀ ਹੈ। ਕਿਹੜੇ ਕੇਸ ਦੇ ਅਧੀਨ ਉਹਨਾਂ ਨੂੰ ਫਾਂਸੀ ਹੁੰਦੀ ਹੈ ਤੇ ਕਿਹੜੇ-ਕਿਹੜੇ ਉਹ ਆਗੂ ਸੀਗੇ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਸਮੇਂ ਵੱਖ-ਵੱਖ ਲਹਿਰਾਂ ਨੇ ਜਨਮ ਲਿੱਤਾ ਆ ਤੇ ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਹੌਲੀ-ਹੌਲੀ ਇਹ ਲਹਿਰਾਂ ਦੇ ਵਿੱਚ ਕੁਝ ਗਦਾਰ ਪੈਦਾ ਹੁੰਦੇ ਰਹੇ, ਕੁਝ ਬਾਹਰਲੀਆਂ ਤਾਕਤਾਂ ਨੇ ਜਾਂ ਕੁਝ ਹੋਰ ਕਾਰਨ ਬਣਦੇ ਰਹੇ। ਸਮੇਂ-ਸਮੇਂ ਸਿਰ ਇਹ ਲਹਿਰਾਂ ਵੀ ਹੌਲੀ-ਹੌਲੀ ਖਤਮ ਹੁੰਦੀਆਂ ਗਈਆਂ। ਇਹ ਗੱਲ ਸੰਗਤ ਦੀ ਚੇਤੇ ਰੱਖਿਓ, ਜੇ ਜ਼ੁਲਮ ਕਰਨ ਵਾਲਾ ਪੈਦਾ ਹੋਏਗਾ ਨਾ, ਜ਼ੁਲਮ ਰੋਕਣ ਵਾਲਾ ਵੀ ਪੈਦਾ ਹੋਏਗਾ। ਜੇ ਇੱਕ ਪਾਸੇ ਹਰਨਾਕਸ ਪੈਦਾ ਹੋਇਆ ਨਾ ਉਹ ਜ਼ੁਲਮ ਕਰਨ ਵਾਸਤੇ, ਤੇ ਉਹਦੇ ਘਰ ਦੇ ਵਿੱਚ ਹੀ ਪ੍ਰਹਿਲਾਦ ਪੈਦਾ ਹੋ ਜਾਂਦਾ ਜ਼ੁਲਮ ਰੋਕਣ ਵਾਸਤੇ। ਹਰਨਾਕਸ ਇਹ ਚਾਹੁੰਦਾ ਕਿ ਸਾਰਿਆਂ ਦੇ ਉੱਤੇ ਮੇਰਾ ਰਾਜ ਹੋਵੇ, ਪਰ ਪ੍ਰਹਿਲਾਦ ਪੁੱਤ ਬਣ ਕੇ ਸਮਝਾਉਂਦਾ ਕਿ ਬਾਪੂ ਯਾਦ ਰੱਖੀ, ਤੂੰ ਰੱਬ ਨਹੀਂ ਹੈ, ਰੱਬ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸੱਚ ਤੇ ਝੂਠ ਦੀ ਲੜਾਈ ਚੱਲਦੀ ਰਹਿਣੀ ਹੈ। ਜੇ ਇੱਕ ਪਾਸੇ ਕੰਸ ਖਲੋਤੇ ਖਲੋਏਗਾ ਨਾ, ਤੇ ਦੂਜੇ ਪਾਸੇ ਕ੍ਰਿਸ਼ਨ ਮਹਾਰਾਜ ਵੀ ਆ ਜਾਣਗੇ। ਜੇ ਇੱਕ ਪਾਸੇ ਰਾਵਣ ਖੜੇਗਾ ਤੇ ਦੂਜੇ ਪਾਸੇ ਸ਼੍ਰੀ ਰਾਮਚੰਦਰ ਵੀ ਆ ਜਾਣਗੇ। ਜੇ ਇੱਕ ਪਾਸੇ ਬਾਬਰ ਖੜੇਗਾ, ਦੂਜੇ ਪਾਸੇ ਗੁਰੂ ਨਾਨਕ ਬਾਬਾ ਆ ਜਾਏਗਾ। ਜੇ ਇੱਕ ਪਾਸੇ ਔਰੰਗਜ਼ੇਬ ਖੜੇਗਾ ਤੇ ਦੂਜੇ ਪਾਸੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਵੀ ਆ ਜਾਣਗੇ। ਕਹਿਣ ਦਾ ਭਾਵ ਸੱਚ ਤੇ ਝੂਠ ਦੀ ਲੜਾਈ ਸਦੀਆਂ ਤੋਂ ਚੱਲਦੀ ਆਈ ਆ, ਪਰ ਇਹ ਗੱਲ ਯਾਦ ਰੱਖਿਓ, ਝੂਠ ਬੇਸ਼ੱਕ ਆਪਣਾ ਇੱਕ ਵਾਰੀ ਪ੍ਰਭਾਵ ਪਾ ਲਵੇ, ਪਰ ਸਮੇਂ ਦੇ ਨਾਲ ਜਿੱਤ ਸੱਚਾਈ ਦੀ ਹੋਣੀ ਹੈ, ਝੂਠ ਦੀ ਨਹੀਂ ਹੋਣੀ ਹੈ। ਗੁਰੂ ਮਾਲਕ ਨੇ ਸਾਨੂੰ ਰੋਜ਼ ਗੁਰਬਾਣੀ ਅੰਦਰ ਪੜ੍ਹਾਇਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮ ਦਿਓ ਮੁਖ ਲਾਇਆ। ਸਤਿਗੁਰ ਕਹਿੰਦੇ ਕਿ ਉਹਨਾਂ ਨੂੰ ਪ੍ਰਮਾਤਮਾ ਆਪਣੇ ਗਲੇ ਨਾਲ ਲਾ ਲੈਂਦਾ ਜਿਹੜੇ ਭਗਤੀ ਵਾਲੇ ਆ, ਜਿਹੜੇ ਸੱਚੇ ਆ, ਤੇ ਉਹਨਾਂ ਨੂੰ ਹਮੇਸ਼ਾ ਹਾਰ ਮਿਲੇਗੀ ਜਿਹੜੇ ਝੂਠੇ ਲੋਕ ਨੇ। ਜਿਵੇਂ ਮੈਂ ਗੱਲ ਕਰਦਾ ਸੀਗਾ ਕਿ ਬਾਰ-ਬਾਰ ਸਮੇਂ-ਸਮੇਂ ਸਿਰ ਇਹ ਲਹਿਰਾਂ ਉੱਠੀਆਂ, ਫਿਰ ਖਤਮ ਹੁੰਦੀਆਂ ਗਈਆਂ।
ਆਉਣ ਵਾਲੇ ਸਮੇਂ ਤੋਂ ਫਿਰ ਲਹਿਰਾਂ ਉੱਠਣਗੀਆਂ ਤੇ ਫਿਰ ਖਤਮ ਹੁੰਦੀਆਂ ਹੋਣਗੀਆਂ। ਇਸੇ ਤਰ੍ਹਾਂ ਗਦਰ ਲਹਿਰ ਉੱਠੀ ਸੀਗੀ। ਜਦੋਂ ਗਦਰ ਲਹਿਰ ਆਪਣੇ ਪੂਰੇ ਜੋਬਨ ਦੇ ਉੱਤੇ ਸੀਗੀ, ਬੜੇ ਲੋਕ ਇਹਦੇ ਨਾਲ ਜੁੜੇ। ਫਿਰ ਇੱਕ ਸਮਾਂ ਐਸਾ ਆਇਆ ਜਦੋਂ ਇਹ ਗਦਰ ਲਹਿਰ ਦੱਬਦੀ ਦੱਬਦੀ ਕਮਜ਼ੋਰ ਹੁੰਦੀ ਗਈ। ਜਦੋਂ ਕਮਜ਼ੋਰ ਹੋਈ ਫਿਰ ਸਰਕਾਰ ਨੇ ਕੁਝ ਗਦਰੀਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਗਦਰੀ ਆਗੂ ਸੀਗੇ, ਜਿਨ੍ਹਾਂ ਵਿੱਚੋਂ ਊਧਮ ਸਿੰਘ ਵਰਗੇ, ਈਸ਼ਰ ਸਿੰਘ ਤਲਵੰਡੀ, ਈਸ਼ਰ ਸਿੰਘ ਢੁੱਡੀਕੇ, ਵੀਰ ਸਿੰਘ, ਗੰਗਾ ਸਿੰਘ, ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਤੇ ਬਹੁਤਿਆਂ ਨੂੰ ਉਮਰ ਭਰ ਦੀਆਂ ਸਜ਼ਾਵਾਂ ਸੁਣਾਈਆਂ ਗਈਆਂ, ਕਈਆਂ ਨੂੰ ਜੁਰਮਾਨੇ ਲਾਏ ਗਏ। ਤੇ ਇਹਨਾਂ ਵਿੱਚੋਂ ਇਹਨਾਂ ਜਿਹੜੇ ਸਿੱਖਾਂ ਦਾ ਆਪਾਂ ਨਾਮ ਲਿਆ ਆ, ਈਸ਼ਰ ਸਿੰਘ ਢੁੱਡੀਕੇ, ਈਸ਼ਰ ਸਿੰਘ ਤਲਵੰਡੀ, ਗੰਗਾ ਸਿੰਘ, ਊਧਮ ਸਿੰਘ, ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਲਾਹੌਰ ਵਿੱਚ ਕੇਸ ਚੱਲਿਆ ਸੀਗਾ ਸਾਜ਼ਿਸ਼ ਦੇ ਅਧੀਨ। ਸੋ ਅੱਜ ਦੇ ਦਿਨ ਅਠਾਰਾਂ ਜੂਨ ਉੱਨੀ ਸੌ ਸੋਲਾਂ ਈਸਵੀ ਨੂੰ ਇਹਨਾਂ ਗਦਰੀ ਲਹਿਰ ਦੇ ਆਗੂਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ। ਸੋ ਸੰਗਤ ਜੀ, ਫਿਰ ਮੈਂ ਬੇਨਤੀ ਕਰਦਾ ਇੱਕ ਕਿ ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਨੇ ਕਿਤਾਬ ਲਿਖੀ ਹੈ ਜਿਹੜੀ ਸਿੱਖ ਇਤਿਹਾਸ ਵਿੱਚ ਅੱਜ ਦਾ ਦਿਨ, ਉਹਦੇ ਵਿੱਚ ਉਹਨਾਂ ਨੇ ਇੱਕ ਡੇਟ ਦੇ ਨਾਲ ਕਈ ਕਈ ਦਿਨਾਂ ਦਾ ਇਤਿਹਾਸ ਲਿਖਿਆ ਹੋਇਆ ਹੈ। ਸੋ ਜਿਨ੍ਹਾਂ ਨੇ ਉਹ ਕਿਤਾਬ ਪੜ੍ਹਨੀ ਹੋਵੇ, ਕਿਤਾਬ ਮਿਲ ਜਾਂਦੀ ਹੈ, ਜ਼ਰੂਰ ਉਹ ਤੁਸੀਂ ਕਿਤਾਬ ਨੂੰ ਪੜ੍ਹੋ, ਤੁਹਾਨੂੰ ਪਤਾ ਲੱਗ ਜਾਂਦਾ ਕਿ ਇੱਕ ਦਿਨ ਦੇ ਵਿੱਚ ਸਿੱਖਾਂ ਦੇ ਨਾਲ ਕਿੰਨੇ ਕਿੰਨੇ ਇਤਿਹਾਸਿਕ ਘਟਨਾਵਾਂ ਜੁੜੀਆਂ ਹੋਈਆਂ। ਸੋ ਉਹਨਾਂ ਵਿੱਚੋਂ ਇਹ ਅੱਜ ਦੀ ਘਟਨਾਵਾਂ ਦੇ ਵਿੱਚੋਂ ਇੱਕ ਘਟਨਾ ਆਪਾਂ ਇਹ ਸਾਂਝੀ ਕੀਤੀ ਹੈ ਕਿ ਅੱਜ ਦੇ ਦਿਨ ਅਠਾਰਾਂ ਜੂਨ ਉੱਨੀ ਸੌ ਸੋਲਾਂ ਨੂੰ ਗਦਰੀ ਲਹਿਰ ਦੇ ਆਗੂਆਂ ਨੂੰ, ਊਧਮ ਸਿੰਘ ਨੂੰ, ਈਸ਼ਰ ਸਿੰਘ ਜੀ ਤਲਵੰਡੀ, ਈਸ਼ਰ ਸਿੰਘ ਢੁੱਡੀਕੇ ਤੇ ਆਪਣਾ ਗੰਗਾ ਸਿੰਘ, ਇਹਨਾਂ ਨੂੰ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ ਅੱਜ ਦੇ ਦਿਨ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।